ਅਸੀਂ ਅੱਜ ਕੌਮੀ ਇਨਸਾਫ ਮੋਰਚੇ ਤੇ ਇਕੱਠੇ ਹੋਏ ਹਾਂ ਪਿਆਰਿਓ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਸਾਡਾ ਸਿੱਖ ਲੀਡਰ ਹੈ, ਆਉਣ ਵਾਲਾ ਨੌਜਵਾਨ ਲੀਡਰ ਹੈ ਉਹ, ਤੇ ਉਹਨਾਂ ਨੂੰ ਦਿੱਲੀ ਹਕੂਮਤ ਨੇ ਪਾਰਲੀਮੈਂਟ ਦੇ ਵਿੱਚ ਕੱਲ੍ਹ ਸਹੁੰ ਚੁਕਾਈ। ਸਾਰਿਆਂ ਨੇ ਦੇਖਿਆ ਜੀ ਉਹਨੂੰ ਕਿੱਦਾਂ ਲੈ ਕੇ ਆਏ ਏਅਰਪੋਰਟਸ ਤੇ ਹੈਲੀਕਾਪਟਰਸ ਦੇ ਵਿੱਚ ਵਿਦ ਫੁੱਲ ਸਿਕਿਉਰਿਟੀ, ਤੇ ਉਹਨੂੰ ਉਦਾਂ ਜਾ ਕੇ ਤੇ ਕੱਲ੍ਹ ਸ਼ਾਮ ਨੂੰ ਡਿਬਰੂਗੜ੍ਹ ਜੇਲ੍ਹ ਵਾਪਸ ਛੱਡ ਕੇ ਆਏ ਆ। ਸਾਰੇ ਅਸੀਂ ਮੋਰਚੇ ਤੇ ਬੈਠੇ ਆ ਤੇ ਅਸੀਂ ਇੱਕ ਇਹ ਅਪੀਲ ਕਰਦੇ ਆ ਦਿੱਲੀ ਹਕੂਮਤ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣ ਮੈਂਬਰ ਆਫ ਦਾ ਲੋਕ ਸਭਾ ਕਬੂਲ ਖਡੂਰ ਸਾਹਿਬ ਕਨਸਟੀਚੁਐਂਸੀ ਤੋਂ ਹੈਗੇ ਨੇ ਤੇ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ। ਜੇ ਚਾਰ ਲੱਖ ਤੋਂ ਵੱਧ ਵੋਟਾਂ ਭਾਈ ਸਾਹਿਬ ਨੂੰ ਪਈਆਂ ਨੇ, ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਬਹੁਮਤ ਨਾਲ ਉਹ ਜਿੱਤੇ ਨੇ, ਤੇ ਇਸ ਕਰਕੇ ਆਪਣੇ ਤੁਸੀਂ ਕਾਨੂੰਨ ਦੇ ਮੁਤਾਬਕ ਚੱਲੋ, ਡੈਮੋਕ੍ਰੇਸੀ ਦੇ ਹਿਸਾਬ ਨਾਲ ਚੱਲੋ। ਇੰਡੀਆ ਆਪਣੇ ਆਪ ਨੂੰ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਹੋਣ ਦਾ ਦਾਅਵਾ ਦਿੰਦੇ ਨੇ ਪੂਰੇ ਵਰਲਡ ਦੇ ਵਿੱਚ ਭਾਰਤ। ਸੋ ਇਸ ਕਰਕੇ ਭਾਈ ਜਿਹੜੇ ਜਿੱਤੇ ਨੇ ਨਰਿੰਦਰ ਮੋਦੀ ਹੋਰੀ ਜਾਂ ਰਾਹੁਲ ਗਾਂਧੀ ਹੋਰੀ, ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਵੋਟਾਂ ਪਾ ਕੇ, ਵੋਟਾਂ ਲੈ ਕੇ ਤੇ ਤੁਸੀਂ ਆਪਣੀ ਆਵਾਜ਼ ਦਿੱਲੀ ਦੇ ਵਿੱਚ ਚੁੱਕ ਰਹੇ ਹੋ, ਤੇ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਥੋਤੋਂ ਜ਼ਿਆਦਾ ਵੋਟਾਂ ਨਾਲ ਜਿੱਤਿਆ ਹੈ। ਇਸ ਕਰਕੇ ਸਿੱਖਾਂ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਭਾਈ ਸਾਹਿਬ ਨੂੰ ਤੁਰੰਤ ਰਿਹਾਈ ਦੇਣੀ ਚਾਹੀਦੀ ਹੈ ਤਾਂ ਜੋ ਖਡੂਰ ਸਾਹਿਬ ਆ ਸਕਣ, ਆਪਣੇ ਪਿੰਡ ਜੱਲੂਪੁਰ ਖੇੜੇ ਰਹਿ ਸਕਣ ਤੇ ਸਾਰੇ ਖਡੂਰ ਸਾਹਿਬ ਦੇ ਜਿਹੜੇ ਉਹ ਕੰਮ ਨੇ ਉਹ ਕਰ ਸਕਣ ਆ ਕੇ। ਜਿਹੜੇ ਉਹਨਾਂ ਨੇ ਦਾਅਵੇ ਕੀਤੇ ਸੀ ਕਿ ਜਿਹੜੇ ਨਸ਼ੇ ਛਡਾਉਣੇ ਨੇ, ਬਾਰਡਰ ਏਰੀਆ ਆ, ਉੱਥੇ ਤੁਹਾਨੂੰ ਪਤਾ ਕੋਕੇਨ ਵਾਈਟ ਉੱਥੇ ਆਮ ਮਿਲਦਾ ਹੈ। ਤੋ ਭਾਈ ਸਾਹਿਬ ਨੇ ਉਸ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਸੀ, ਅਸੀਂ ਚਾਹੁੰਦੇ ਆ ਕਿ ਆ ਕੇ ਉਹ ਵਰਕ ਕਰਨ ਤੇ ਜਿਹੜੀਆਂ ਉਹਨਾਂ ਨੇ ਬਚਨ ਕੀਤੇ ਨੇ, ਜਿਹਦੇ ਕਰਕੇ ਲੋਕਾਂ ਨੇ ਇੰਨੇ ਵੱਡੇ ਮੈਂਡੇਟ ਉਹਨਾਂ ਨੂੰ ਮਿਲਿਆ ਆ, ਤੇ ਉਹ ਸਾਰੇ ਆ ਕੇ ਉੱਥੇ ਗੱਲ ਕਰ ਸਕਣ, ਭਾਈ ਸਾਹਿਬ ਉਹ ਕੰਮ ਕਰ ਸਕਣ। ਅਸੀਂ ਅਪੀਲ ਕਰਦੇ ਆ ਕਿ ਜਿਵੇਂ ਸਾਰੇ ਉੱਥੇ ਬੈਠੇ ਨੇ, ਆਪਣੇ ਘਰਾਂ ਦੇ ਵਿੱਚ ਬਹਿ ਕੇ, ਆਪਣੇ ਕਨਸਟੀਟੂਐਂਸੀ ਦੇ ਵਿੱਚ ਬਹਿ ਕੇ ਪ੍ਰਚਾਰ ਕਰ ਰਹੇ ਨੇ, ਅਸੀਂ ਚਾਹੁੰਦੇ ਆ ਸਾਡਾ ਨੁਮਾਇੰਦਾ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਤਾਇਆ ਬਾਈ, ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ ਨੇ ਨਹੀਂ ਜਿਤਾਇਆ। ਸੋ ਪੰਜਾਬ ਦੇ ਚਾਰ ਲੱਖ ਤੇ ਚਾਰ ਹਜ਼ਾਰ ਵੋਟ ਪਈ ਹੈ। ਸੋ ਖਾਲਸਾ ਜੀ, ਸਾਰੇ ਤਗੜੇ ਹੋ ਜਾਓ ਵੀ ਆਪਣਾ ਜਿਹੜਾ ਸਾ- ਸਾਡਾ ਸਿੱਖ ਲੀਡਰ ਆ, ਇਹਨੂੰ ਅਸੀਂ ਆਪਾਂ ਕਢਾਈਏ ਤਾਂ ਜੋ ਆ ਕੇ ਇਹ ਪੰਜਾਬ ਦੇ ਵਿੱਚ ਮੁੜ ਖਾਲਸਾ ਵਹੀਰ ਕੱਢ ਸਕੇ, ਉਦਾਂ ਹੀ ਜਿੱਦਾਂ ਪ੍ਰਚਾਰ ਸੀ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਫਤਿਹ ਬੁਲਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਪਿਤਾ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਮੂਹ ਖਾਲਸਾ ਪੰਥ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਬੁਲਾਵੇ, ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।